ਚੀਫ਼ ਖ਼ਾਲਸਾ ਦੀਵਾਨ ਅਧੀਨ ਚੱਲ ਰਹੀ ਧਰਮ ਪ੍ਰਚਾਰ ਕਮੇਟੀ ਵੱਲੋਂ ਚੇਤ ਮਹੀਨੇ ਦੀ ਸੰਗਰਾਂਦ ਸੰਮਤ 557 ਦੀ ਆਰੰਭਤਾ ਅਤੇ ਬਸੰਤ ਰਾਗ ਦੀ ਸੰਪੂਰਨਤਾ ਨੂੰ ਸਮਰਪਿਤ ਬਸੰਤ ਰਾਗ ਦਰਬਾਰ ਚੀਫ਼ ਖ਼ਾਲਸਾ ਦੀਵਾਨ ਗੁਰਦੁਆਰਾ ਸ੍ਰੀ ਕਲਗੀਧਰ ਸਾਹਿਬ ਵਿਖੇ ਕਰਵਾਇਆ ਗਿਆ, ਜਿੱਥੇ ਸੀਕੇਡੀ ਗੁਰਮਤਿ ਸੰਗੀਤ ਅਧਿਆਪਕਾਂ ਵੱਲੋਂ ਗੁਰਮਤਿ ਪਰੰਪਰਾ ਮੁਤਾਬਕ ਪੁਰਾਤਨ ਤੰਤੀ ਸਾਜ਼ਾਂ ਦੀ ਮਿਠਾਸ ਨਾਲ ਰਸ ਭਿੰਨੇ ਰਾਗ ਬਸੰਤ ਵਿੱਚ ਇਲਾਹੀ ਬਾਣੀ ਦੇ ਕੀਰਤਨ ਦੀ ਹਾਜ਼ਰੀ ਬਹੁਤ ਅਧਿਆਤਮਕਤਾ ਅਤੇ ਸ਼ਰਧਾ ਨਾਲ ਲਗਾਈ ਗਈ ਅਤੇ ਸੰਗਤਾਂ ਨੂੰ ਮੰਤਰਮੁਗਧ ਕੀਤਾ ਗਿਆ। ਇਸ ਮੌਕੇ ਗੁਰਦੁਆਰਾ ਸਾਹਿਬ ਨੂੰ ਸੁੰਦਰ ਬਸੰਤੀ ਫੁੱਲਾਂ ਅਤੇ ਪੀਲੇ ਰੰਗ ਦੀਆਂ ਸਜਾਵਟਾਂ ਨਾਲ ਬਹੁਤ ਸੁੰਦਰ ਤਰੀਕੇ ਨਾਲ ਸ਼ਿੰਗਾਰਿਆ ਗਿਆ। ਚੀਫ਼ ਖ਼ਾਲਸਾ ਦੀਵਾਨ ਦੇ ਪ੍ਰਧਾਨ ਡਾ.ਇੰਦਰਬੀਰ ਸਿੰਘ ਨਿੱਜਰ ਅਤੇ ਆਨਰੇਰੀ ਸਕੱਤਰ ਸਵਿੰਦਰ ਸਿੰਘ ਕੱਥੂਨੰਗਲ ਨੇ ਖਾਲਸੇ ਦੇ ਨਿਆਰੇਪਨ ਦੇ ਪ੍ਰਤੀਕ ਹੋਲੇ ਮਹੱਲੇ ਦੀ ਵਧਾਈ ਦਿੱਤੀ ਅਤੇ ਬੱਚਿਆਂ ਨੂੰ ਗੁਰਸਿੱਖਿਆਵਾਂ ਅਨੁਸਾਰ ਜੀਵਨ ਢਾਲਣ ਦੀ ਪ੍ਰੇਰਣਾ ਦਿੱਤੀ। ਇਸ ਮੌਕੇ ਚੀਫ਼ ਖ਼ਾਲਸਾ ਦੀਵਾਨ ਪ੍ਰਤੀ ਨਿਭਾਈਆਂ ਵਡਮੁੱਲੀਆਂ ਸੇਵਾਵਾਂ ਦੇਣ ਵਾਲੇ ਉੱਘੇ ਸਿੱਖ ਚਿੰਤਕ ਅਤੇ ਵਿਦਵਾਨ ਸਵਰਗਵਾਸੀ ਡਾਕਟਰ ਜਸਬੀਰ ਸਿੰਘ ਸਾਬਰ ਦੇ ਪਰਿਵਾਰ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ ਗਿਆ। ਮੀਤ ਪ੍ਰਧਾਨ ਜਗਜੀਤ ਸਿੰਘ ਅਤੇ ਸੁਖਜਿੰਦਰ ਸਿੰਘ ਪ੍ਰਿੰਸ, ਐਡੀਸ਼ਨਲ ਆਨਰੇਰੀ ਸਕੱਤਰ ਸਮੇਤ ਸਮੂਹ ਅਹੁਦੇਦਾਰਾਂ ਅਤੇ ਧਰਮ ਪ੍ਰਚਾਰ ਕਮੇਟੀ ਵੱਲੋਂ ਆਈਆਂ ਸੰਗਤਾਂ ਦਾ ਧੰਨਵਾਦ ਕੀਤਾ ਗਿਆ। ਮੀਤ ਪ੍ਰਧਾਨ ਸੰਤੋਖ ਸਿੰਘ ਸੇਠੀ, ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਤਰਲੋਚਨ ਸਿੰਘ, ਹਰਮਨਜੀਤ ਸਿੰਘ, ਗੁਰਬਖਸ਼ ਸਿੰਘ ਬੇਦੀ, ਦੀਵਾਨ ਮੈਂਬਰ ਬੀਬੀ ਪਰਮਜੀਤ ਕੌਰ ਅਤੇ ਸੀਕੇਡੀ ਸਕੂਲਾਂ ਦੇ ਪ੍ਰਿੰਸੀਪਲਸ ਅਤੇ ਵਿਦਿਆਰਥੀ ਹਾਜ਼ਰ ਸਨ।
ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਸੋ ਇਹ ਪਰੰਪਰਾ ਨੂੰ ਨਿਭਾਉਂਦਿਆਂ ਹੋਇਆਂ ਅੱਜ ਉਹ ਕੀਰਤਨ ਹੋਇਆ ਬਸੰਤ ਰਾਗ 'ਤੇ ਔਰ ਸਾਡੇ ਟੀਚਰਸ ਨੇ ਕੀਰਤਨ ਕੀਤਾ। ਬਹੁਤ ਬਹੁਤ ਹੀ ਅੱਛਾ ਕੀਰਤਨ ਸੀਗਾ, ਬਹੁਤ ਸੁਰਮਈ ਕੀਰਤਨ ਸੀਗਾ। ਅਤੇ ਦੂਜਾ ਇਹ ਸੀਗਾ ਕਿ ਸਾਬਰ ਸਾਹਿਬ ਸਾਨੂੰ ਪਿਛਲੇ ਦਿਨੀਂ ਵਿਛੋੜਾ ਦੇ ਗਏ ਸੀਗੇ। ਡਾਕਟਰ ਜਸਬੀਰ ਸਿੰਘ ਸਾਬਰ ਬੜੀ ਵੱਡੀ ਸ਼ਖਸੀਅਤ ਸਨ, ਜਿਨ੍ਹਾਂ ਪੜ੍ਹਾਈ ਦੇ ਵਿੱਚ ਬਹੁਤ ਵੱਡਾ ਉਹਨਾਂ ਦਾ ਯੋਗਦਾਨ ਸੀਗਾ ਔਰ ਰਿਟਾਇਰਮੈਂਟ ਦੇ ਬਾਅਦ ਉਹਨਾਂ ਚੀਫ਼ ਖ਼ਾਲਸਾ ਦੀਵਾਨ ਸੇਵਾ ਨਿਭਾਈਆਂ। ਸਾਡੇ ਦੋ ਰਸਾਲੇ ਸੀਗੇ, ਖਾਲਸਾ ਐਡਵੋਕੇਟ ਅਤੇ ਨਿਰਗੁਣਿਆਰਾ, ਸੋ ਉਹਨਾਂ ਦੀ ਪਬਲੀਕੇਸ਼ਨ ਜਾਰੀ ਰੱਖੀ। ਪਿੱਛੇ ਜਿਹੇ ਨਿਰਗੁਣਿਆਰਾ ਬੰਦ ਹੋ ਗਿਆ ਸੀਗਾ, ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਸਾਬਰ ਸਾਹਿਬ, ਆਪਾਂ ਬੰਦ ਨਹੀਂ ਕਰਨਾ। ਸੋ ਉਹਨਾਂ ਦੁਬਾਰਾ ਉਹਨੂੰ ਰਿਵਾਈਵ ਕਰਕੇ ਅਤੇ ਦੁਬਾਰਾ ਛਾਪਣਾ ਸ਼ੁਰੂ ਕੀਤਾ, ਉਹਨੂੰ ਛਾਪ ਰਹੇ ਹਾਂ ਉਹਨੂੰ। ਸੋ ਇਹ ਜਿਹੜੀ ਗੱਲਾਂ ਸਾਬਰ ਕਰਦੇ ਰਹੇ ਔਰ ਬੜੇ ਠਹਿਰੇ ਹੋਏ, ਬੜੇ ਚੰਗੇ, ਬੜੇ ਪੜ੍ਹੇ ਲਿਖੇ ਇੱਕ ਇਨਸਾਨ ਸੀਗੇ, ਜੋ ਸਾਨੂੰ ਪਿਛੋਕੜ ਨਾਲ ਵੀ ਜੋੜਦੇ ਗਏ। ਉਹਨਾਂ ਨੂੰ ਇਤਿਹਾਸ ਦਾ ਬਹੁਤ ਪਤਾ ਸੀਗਾ। ਸੋ ਸਾਨੂੰ ਜਦੋਂ ਲੋੜ ਪੈਣੀ ਕਿਤੇ, ਅਸੀਂ ਉਹਨਾਂ ਸਲਾਹ ਲੈ ਲੈਣੀ ਜਾਂ ਉਹਨਾਂ ਸਾਨੂੰ ਆ ਕੇ ਮੇਰੇ ਕੋਲ ਬਹਿ ਕੇ ਤਾਂ ਨਾ ਇਤਿਹਾਸਿਕ ਗੱਲਾਂ ਵੈਸੇ ਹੀ ਕਰੀ ਜਾਣੀਆਂ। ਸੋ ਜਿਹੜੀ ਸਾਡੀ ਘੱਟ ਨੌਲੇਜ ਸੀਗੀ, ਉਹਦੇ 'ਚ ਵਾਧਾ ਬਹੁਤ ਕੀਤਾ ਉਹਨਾਂ ਨੇ। ਅਸੀਂ ਉਹਨਾਂ ਨੂੰ ਬਹੁਤ ਮਿਸ ਕਰਦੇ ਹਾਂ ਜੀ। ਸੋ ਅੱਜ ਪਰਿਵਾਰ ਉਹਨਾਂ ਦਾ ਆਇਆ ਸੀਗਾ ਔਰ ਪਰਿਵਾਰ ਨਾਲ ਅਸੀਂ ਉਹਨਾਂ ਨੂੰ ਸਿਰਪਾਓ ਦਿੱਤੇ। ਅਸੀਂ ਕੁਝ ਦੇ ਨਹੀਂ ਸਕਦੇ ਉਹਨਾਂ ਨੂੰ, ਲੇਕਿਨ ਅਸੀਂ ਆਪਣਾ ਪਿਆਰ ਉਹਨਾਂ ਨੂੰ ਜਤਾਇਆ।
ਅੱਜ ਦਾ ਬਸੰਤ ਦਰਬਾਰ ਰੱਖਣ ਦਾ ਮਤਲਬ ਇਹ ਸੀਗਾ ਕਿ ਸੰਗਤਾਂ ਨੂੰ ਔਰ ਬੱਚਿਆਂ ਨੂੰ ਰਾਗਾਂ ਬਾਰੇ ਜਾਣੂ ਕਰਵਾਇਆ ਜਾਵੇ, ਜੋ ਪੁਰਾਤਨ ਮਰਿਆਦਾ ਦਰਬਾਰ ਸਾਹਿਬ ਸ਼੍ਰੀ ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਚੱਲ ਰਹੀ ਹੈ, ਜੋ ਕਿ ਮਰਿਆਦਾ ਸੀਗੀ ਕਿ ਬਸੰਤ ਰਾਗ ਲੋਹੜੀ ਦੀ ਰਾਤ ਨੂੰ ਖੋਲ੍ਹਿਆ ਜਾਂਦਾ ਅਤੇ ਉੱਥੋਂ ਸ਼ੁਰੂਆਤ ਹੁੰਦੀ ਹੈ ਅਤੇ ਹੋਲੇ ਮਹੱਲੇ 'ਤੇ ਜਾ ਕੇ ਬਸੰਤ ਰਾਗ ਦੀ ਸਮਾਪਤੀ ਹੁੰਦੀ ਹੈ। ਤਕਰੀਬਨ 2-2.5 ਮਹੀਨੇ ਜੋ ਇਹਦੀ ਪਰੰਪਰਾ ਹੈਗੀ ਹੈ, ਸਾਰੇ ਜਥੇ ਹੈਗੇ ਆ ਜੋ ਬਸੰਤ ਰਾਗ ਤੋਂ ਸ਼ੁਰੂ ਕਰਦੇ ਨੇ। ਬਸੰਤ ਦੀਆਂ ਤਿੰਨ ਵਾਰ, ਤਿੰਨ ਪੌੜੀਆਂ ਬਸੰਤ ਕੀ ਵਾਰ ਦੀਆਂ ਪੜ੍ਹਨੀਆਂ ਜੋ ਜ਼ਰੂਰੀ ਸਨ, ਉਹ ਹਰ ਰਾਗੀ ਲਈ ਜ਼ਰੂਰੀ ਹੈ। ਉਹ ਕੈਸੀ ਪਰੰਪਰਾ ਹੈ। ਸੋ ਇਸ ਮੁਤਾਬਿਕ ਇਸ ਨੂੰ ਮੁੱਖ ਰੱਖਦਿਆਂ, ਮੱਦੇ ਨਜ਼ਰ ਰੱਖਦਿਆਂ, ਜੋ ਇਹ ਪਰੰਪਰਾ ਅਲੋਪ ਹੋ ਰਹੀ ਹੈ, ਉਸ ਪਰੰਪਰਾ ਨੂੰ ਦੁਬਾਰਾ ਸੁਰਜੀਤ ਕਰਨ ਲਈ ਇਹ ਸਾਰਾ ਪ੍ਰੋਗਰਾਮ ਉਲੀਕਿਆ ਗਿਆ।